ਕਿਹੜਾ ਪਿੰਡ ਆ ਬਾਈ ਜੀ ਆਪਣਾ?
ਜੋਗਲਾ ਜੀ।
ਜੋਗੇ ਵਾਲਾ। ਤੇ ਅੱਜ ਕੀ ਬੱਚੇ ਲੈ ਕੇ ਆਏ ਸੀਗੇ ਤੁਸੀਂ?
ਆ ਬੱਕਰੇ ਲੈ ਕੇ ਆਏ ਸੀ ਜੀ, ਇੱਕ ਲਾਲ ਰੰਗ ਦਾ, ਇੱਕ ਚਿੱਟੇ ਰੰਗ ਦਾ ਜੀ।
ਅੱਛਾ, ਠੀਕ ਹੈ। ਤੇ ਕਿਵੇਂ ਲੱਗਿਆ ਮੰਡੀ ਦੇ ਵਿੱਚ ਆ ਕੇ ਤੁਹਾਨੂੰ?
ਹਾਂ, ਠੀਕ ਠਾਕ ਜੀ, ਵਧੀਆ ਲੱਗਿਆ ਹੁੰਦਾ ਜੀ।
ਵਧੀਆ ਲੱਗਿਆ।
ਹਾਂ,
ਤੇ ਕਿਵੇਂ ਦਾ ਮਾਹੌਲ ਹੈਗਾ?
ਹੋਰ ਠੀਕ ਹੈ ਜੀ ਮਾਹੌਲ।
ਠੀਕ ਹੈ, ਸਹੀ ਭਾਅ ਮਿਲ ਗਿਆ ਤੁਹਾਨੂੰ ਇੱਥੇ?
ਹਾਂ, ਸਹੀ ਮਿਲ ਗਿਆ ਜੀ, ਸਹੀ ਮਿਲ ਗਿਆ।
ਦੋਨੋਂ ਕਾ ਦੋਨੋਂ ਕੇ 400।
ਹਾਂ, ਵਧੀਆ ਲੱਗਿਆ।
ਕਿਹੜੇ ਬੱਚੇ ਲਏ ਆ ਬਾਈ ਜੀ ਅੱਜ ਤੁਸੀਂ ਮੰਡੀ ਚੋਂ?
ਇੱਕ ਚਿੱਟਾ ਜੀ, ਇੱਕ ਲਾਲ ਹੈ ਜੀ।
ਅੱਛਾ, ਤੇ ਕਿਵੇਂ ਠੀਕ ਰੇਟ ਮਿਲ ਗਿਆ ਤੁਹਾਨੂੰ?
ਆ ਲਓ ਜੀ, ਖਰੀਦਦਾਰ ਨੂੰ ਦੇਣੀ ਹੈ।
ਵਧੀਆ।
ਰੇਟ ਮਿਲ ਗਿਆ।
ਅੱਛਾ, ਕਿਹੜੇ ਬੱਚੇ ਆਹ ਜੀ? ਇਹ ਪਹਿਲੀ ਵਾਰ ਆਏ ਆ ਮੰਡੀ ਤੁਸੀਂ?
ਪਹਿਲੀ ਵਾਰੀ ਆਏ।
ਕਿਹੜਾ ਪਿੰਡ ਆਪਣਾ?
ਸਿੰਘੇ ਵਾਲਾ ਪਿੰਡ ਹੈ ਜੀ।
ਸਿੰਘੀ ਵਾਲਾ ਪਿੰਡ ਹੈ, ਠੀਕ ਹੈ। ਕੀ ਹਾਲ ਆ ਬਾਈ ਜੀ ਗੋਰੇ ਜੀ?
ਮੇਰੇ ਭਾ ਕਰਮਾ ਕੰਜਰੋਂ ਮੈਨੂੰ ਫੜਾਓ ਰੱਸੀ।
ਠੀਕ ਆ ਬਾਈ ਜੀ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਆਪਾਂ ਨੂੰ ਮੰਡੀ ਲਾਉਂਦਿਆਂ ਨੂੰ ਜੀ?
ਚੌਥੀ ਮੰਡੀ ਹੈ ਜੀ।
ਚੌਥੀ ਮੰਡੀ ਹੈ। ਕਿਵੇਂ ਦਾ ਮਾਹੌਲ ਹੈਗਾ?
ਬਹੁਤ ਵਧੀਆ ਜੀ।
ਤੇ ਗਾਹਕ ਸੰਤੁਸ਼ਟ ਹੈਗੇ ਤੁਹਾਡੇ ਕੋਲੇ ਆ ਕੇ?
ਹਾਂਜੀ ਸੰਤੋ,
ਤੇ ਕਿਵੇਂ ਦੇ ਪ੍ਰਬੰਧ ਕਿਵੇਂ ਕੀਤੇ ਹੋਏ ਇੱਥੇ ਤੁਸੀਂ?
ਬਹੁਤ ਵਧੀਆ ਜੀ, ਚਾਹ ਪਾਣੀ ਦਾ ਪ੍ਰਬੰਧ ਕੀਤਾ।
ਠੀਕ ਹੈ। ਤੇ ਇਹ ਮੇਲਾ ਇਸੇ ਤਰੀਕੇ ਨਾਲ ਲੱਗਦਾ ਰਹੂਗਾ ਜੀ?
ਹਾਂਜੀ, ਇਸੇ ਤਰੀਕੇ ਨਾਲ।
ਤੇ ਜਗ੍ਹਾ ਦਾ ਕਿਵੇਂ ਪ੍ਰਬੰਧ ਕੀਤਾ ਅੱਗੇ ਤੁਸੀਂ? ਜਿਵੇਂ ਹੁਣ ਜਗ੍ਹਾ ਜਿਹੜੇ ਹਿਸਾਬ ਨਾਲ ਮੇਲਾ ਲੱਗੀ ਜਾਂਦਾ, ਜਗ੍ਹਾ ਘਟਦੀ ਜਾਂਦੀ ਹੈ।
ਨਹੀਂ, ਜਗ੍ਹਾ ਆਪਣੀ ਪਿਛਲੀ ਸਾਈਡ ਤੇ ਜਗ੍ਹਾ ਪਈ ਹੈ 1.5 ਕਿੱਲਾ।
ਠੀਕ ਹੈ,
ਉਦੋਂ ਬਾਅਦ ਜਦੋਂ ਕਣਕ ਵੱਢੀ ਗਈ ਉੱਥੇ ਕਰ ਦਿਆਂਗੇ।
ਠੀਕ ਹੈ। ਤੇ ਕੀ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਵੀ ਮੇਲਾ ਬੱਕਰੀਆਂ ਦਾ ਲੱਗਦਾ ਪਿੰਡ ਪਥਰਾਲੇ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ,
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣਾ ਜਿਹੜੇ ਦਰਸ਼ਕ ਦੇਖਦੇ?
ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚਣ।
ਤੇ ਉਹਨਾਂ ਨੂੰ ਇੱਥੇ ਆ ਕੇ ਜਿਹੜਾ ਹੈਗਾ ਤੁਸੀਂ ਕਿਵੇਂ ਕਹਿੰਦੇ ਹੋ ਵੀ ਸੌਦਾ ਜਿਹੜਾ ਹੈਗਾ ਆਹਮਣੇ ਸਾਹਮਣੇ ਪਾਰਦਰਸ਼ੀ ਹੁੰਦਾ ਵਧੀਆ ਜੀ, ਵੀ ਕਿਸੇ ਗੱਲ ਦਾ ਕੋਈ ਹੇਰਾਫੇਰੀ ਵਾਲੀ ਗੱਲ ਨਹੀਂ ਗੀ?
ਹਾਂਜੀ, ਨਹੀਂ ਨਹੀਂ, ਇਹੋ ਜਿਹਾ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਆ ਦੇਖ ਰਹੇ ਹੋ ਪਾਣੀ ਦੇ ਪ੍ਰਬੰਧ ਕੀਤੇ ਗਏ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ, ਪਸ਼ੂਆਂ ਵਾਸਤੇ ਵੀ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਹੋਇਆ। ਤੇ ਜਿਹੜੇ ਵੀਰ ਇੱਥੇ ਆਉਂਦੇ ਹੈਗੇ ਮੇਲਾ ਦੇਖਣ ਜਾਂ ਮੇਲੇ 'ਚ ਖਰੀਦਦਾਰੀ ਕਰਨ ਆਉਂਦੇ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ। ਤੁਸੀਂ ਦੇਖ ਰਹੇ ਹੋ ਮੇਲਾ ਪੂਰਾ ਭਰਿਆ ਹੋਇਆ। ਇੱਥੇ ਆਪਦੇ ਜਿਹੜੇ ਹੈਗੇ ਪਸ਼ੂ ਲੈ ਕੇ ਆਏ ਹੋਏ ਆ ਬਾਈ ਜੀ ਆ ਸਾਰੇ। ਆ ਦੇਖੋ ਮੇਲਾ ਪੂਰਾ ਭਰਿਆ ਹੋਇਆ। ਮੇਲੇ ਦੇ ਵਿੱਚ ਅਲੱਗ-ਅਲੱਗ ਨਸਲ ਦੀਆਂ ਬੱਕਰੀਆਂ ਬੱਕਰੇ ਆਏ ਹੋਏ ਆ। ਆਹ ਦੇਖੋ ਦਰਸ਼ਨੀ ਬੱਕਰਾ ਤੁਹਾਨੂੰ ਦਿਖਾ ਰਹੇ ਆ। ਆਹ ਮੇਲੇ 'ਚ ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇੱਧਰ ਮੁਰਗੇ ਵੀ ਆ, ਦੇਖੋ ਤੁਸੀਂ ਅਲੱਗ-ਅਲੱਗ ਨਸਲ ਦੇ ਮੁਰਗੇ, ਦੇਸੀ ਮੁਰਗੇ ਆ, ਮੁਰਗੀਆਂ। ਆਹ ਮੇਲੇ ਦਾ ਆਨੰਦ ਮਾਣ ਰਹੇ ਆ ਲੋਕ। ਆਹ ਦੇਖੋ ਤੁਸੀਂ ਅਲੱਗ-ਅਲੱਗ ਨਸਲ ਦੀਆਂ ਬੱਚੇ ਆ, ਦੇਖੋ ਜੀ ਬੱਕਰੀਆਂ।
ਇੱਧਰ ਵੀ ਤੁਸੀਂ ਆ ਦੇਖ ਰਹੇ ਹੋ, ਬਹੁਤ ਵਧੀਆ ਸ਼ੌਂਕ ਨਾਲ ਪਾਲੇ ਹੋਏ ਪਸ਼ੂ ਆ, ਬੱਕਰੇ ਬੱਕਰੀਆਂ। ਮੇਲਾ ਪੂਰਾ ਜੋਬਨ ਤੇ ਅੱਜ ਚੌਥਾ ਮੇਲਾ ਜਿਹੜਾ ਇਹ ਪਿੰਡ ਪਥਰਾਲੇ ਵਿੱਚ ਹਰ ਐਤਵਾਰ ਨੂੰ ਮੇਲਾ ਲੱਗਦਾ। ਇਹ ਚੌਥਾ ਮੇਲਾ ਤੁਸੀਂ ਦੇਖ ਰਹੇ ਹੋ। ਚੌਥੇ ਮੇਲੇ ਦੇ ਵਿੱਚ ਭੀੜ ਵੀ ਪੂਰੀ ਹੈ। ਮੇਲੇ ਦੇ ਪ੍ਰਬੰਧਕਾਂ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ। ਪੂਰਾ ਮੇਲੇ ਦੇ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ, ਕਿਸੇ ਗੱਲ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ। ਆਹ ਦੇਖ ਰਹੇ ਹੋ, ਪ੍ਰਬੰਧਕ ਮੇਲੇ ਦੇ ਵਿੱਚ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਕਿਹੜੀ ਨਸਲ ਹੈ ਇਹ ਬੱਕਰਾ ਤੁਹਾਡਾ ਜੀ?
ਬਰਬਰਾ।
ਅੱਛਾ, ਇਹ ਇਧਰ ਆਮ ਨਸਲ ਨਹੀਂ ਇਹ ਮਿਲਦੀ ਹੈ ਨਾ?
ਹਾਂ।
ਠੀਕ ਹੈ। ਤੇ ਇੱਥੇ ਤੁਸੀਂ ਇਹ ਮੰਡੀ ਤੇ ਵੇਚਣ ਵਾਸਤੇ ਲੈ ਕੇ ਆਏ ਹੋ?
ਵੇਚਣ ਵਾਸਤੇ।
ਠੀਕ ਹੈ। ਇਹ ਕਿੰਨੀ ਕੀਮਤ ਦਾ ਤੁਹਾਡਾ ਬੱਕਰਾ ਜੀ?
ਤੇ 12,000 ਦਾ।
12,000 ਰੁਪਏ ਦਾ। ਠੀਕ ਹੈ। ਇਹ ਫਿਰ ਕੱਦ ਕਾਠ ਇਹਦਾ ਕਿੱਡਾ ਕਰੂਗਾ ਜੀ?
ਕੱਦ ਦਾ ਬਸ ਥੋੜਾ ਜਿਹਾ ਹੋਰ ਕੱਦ ਕਰੂਗਾ, ਬੱਚਾ ਹੈ।
ਅੱਛਾ, ਬੱਚਾ ਹਜੇ। ਕਿੰਨੇ ਸਾਲ ਦਾ ਬੱਚਾ ਜੀ ਇਹ?
ਇਹ 5 ਕੁ ਮਹੀਨਿਆਂ ਦਾ।
5 ਮਹੀਨਿਆਂ ਦਾ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਕੱਦ ਥੋੜਾ ਹੋਰ ਲੰਬਾ ਕਰੂਗਾ ਇਹ ਆਪਦਾ।
ਹਾਂ।
ਠੀਕ, ਇਹ ਬੱਕਰੀਆਂ ਵੀ ਇਸੇ ਨਸਲ ਦੀਆਂ ਇਹ ਜੀ?
ਬੱਕਰੀਆਂ ਵੀ ਇਸੇ ਨਸਲ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ।